ਦੋਸਤੋ, ਅੱਜ ਦੀ ਕਹਾਣੀ ਹੈ ਖੂਹ ਦਾ ਵਿਆਹ। ਇੱਕ ਵਾਰ ਮਹਾਰਾਜ ਕ੍ਰਿਸ਼ਨਦੇਵ ਰਾਏ ਅਤੇ ਤੇਨਾਲੀ ਰਾਮ ਵਿੱਚ ਗੁੱਸਾ ਗਿਲਾ ਹੋ ਗਿਆ। ਤੇਨਾਲੀ ਰਾਮ ਰੁੱਸ ਕੇ ਚਲੇ ਗਏ। ਸ਼ੁਰੂ ਸ਼ੁਰੂ ਵਿੱਚ ਤਾਂ ਮਹਾਰਾਜ ਨੇ ਗੁੱਸੇ ਦੇ ਮਾਰੇ ਕੋਈ ਧਿਆਨ ਨਹੀਂ ਦਿੱਤਾ, ਪਰ 8-10 ਦਿਨਾਂ ਬਾਅਦ ਲੰਘ ਜਾਣ ਦੇ ਬਾਅਦ ਮਹਾਰਾਜ ਦਾ ਤੇਨਾਲੀ ਰਾਮ ਦੇ ਬਗੈਰ ਮਨ ਉਦਾਸ ਹੋ ਗਿਆ। ਉਹਨਾਂ ਨੂੰ ਕੁਝ ਫਿਕਰ ਵੀ ਹੋਇਆ। ਉਹਨਾਂ ਨੇ ਫੌਰਨ ਕੁਝ ਸੇਵਕਾਂ ਨੂੰ ਤੇਨਾਲੀ ਰਾਮ ਨੂੰ ਲੱਭਣ ਲਈ ਭੇਜਿਆ। ਉਹਨਾਂ ਨੇ ਆਸੇ-ਪਾਸੇ ਦਾ ਸਾਰਾ ਇਲਾਕਾ ਛਾਣਿਆ, ਤੇਨਾਲੀ ਰਾਮ ਦਾ ਕੋਈ ਅਤਾ ਪਤਾ ਨਾ ਮਿਲਿਆ। ਮਹਾਰਾਜ ਸੋਚਣ ਲੱਗੇ, ਕੀ ਕੀਤਾ ਜਾਵੇ? ਤਾਂ ਰਾਜਾ ਕ੍ਰਿਸ਼ਨਦੇਵ ਰਾਏ ਨੂੰ ਇੱਕ ਜੁਗਤ ਸੁੱਝੀ। ਉਹਨਾਂ ਨੇ ਨੇੜੇ-ਨੇੜੇ ਅਤੇ ਦੂਰ ਦਰਾਜ਼ ਸਾਰੇ ਪਿੰਡਾਂ ਵਿੱਚ ਮੁਨਾਦੀ ਕਰਵਾ ਦਿੱਤੀ ਕਿ ਮਹਾਰਾਜ ਆਪਣੇ ਰਾਜਕੀ ਖੂਹ ਦਾ ਵਿਆਹ ਕਰ ਰਹੇ ਹਨ, ਇਸ ਲਈ ਪਿੰਡ ਦੇ ਸਾਰੇ ਮੁਖੀ ਆਪਣੇ ਆਪਣੇ ਪਿੰਡ ਦੇ ਖੂਹ ਲੈ ਕੇ ਰਾਜਧਾਨੀ ਪਹੁੰਚਣ। ਜਿਹੜਾ ਵੀ ਮੁਖੀ ਇਸ ਹੁਕਮ ਦੀ ਪਾਲਣਾ ਨਹੀਂ ਕਰੇਗਾ, ਉਸ ਨੂੰ ਸਜ਼ਾ ਵਜੋਂ 20,000 ਸੋਨੇ ਦੀਆਂ ਮੋਹਰਾਂ ਦਾ ਜੁਰਮਾਨਾ ਦੇਣਾ ਪਵੇਗਾ। ਇਹ ਐਲਾਨ ਸੁਣ ਕੇ ਸਾਰੇ ਹੈਰਾਨ ਰਹਿ ਗਏ। ਭਲਾ ਖੂਹ ਵੀ ਕਿਧਰੇ ਲਿਜਾਏ ਜਾ ਸਕਦੇ ਹਨ? ਕਿਹੋ ਜਿਹਾ ਪਾਗਲਪਨ ਹੈ! ਕਿਧਰੇ ਮਹਾਰਾਜ ਦਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਜਿਸ ਪਿੰਡ ਵਿੱਚ ਤੇਨਾਲੀ ਰਾਮ ਭੇਸ ਬਦਲ ਕੇ ਰਹਿ ਰਿਹਾ ਸੀ, ਉੱਥੇ ਵੀ ਇਹ ਮੁਨਾਦੀ ਸੁਣੀ ਗਈ। ਉਸ ਪਿੰਡ ਦਾ ਮੁਖੀਆ ਵੀ ਕਾਫੀ ਪਰੇਸ਼ਾਨ ਸੀ। ਤੇਨਾਲੀ ਰਾਮ ਇਸ ਗੱਲ ਨੂੰ ਸੁਣ ਕੇ ਸਮਝ ਗਏ ਕਿ ਉਸ ਨੂੰ ਲੱਭਣ ਦੇ ਵਾਸਤੇ ਹੀ ਮਹਾਰਾਜ ਨੇ ਇਹ ਚਾਲ ਚੱਲੀ ਹੈ। ਉਸਨੇ ਮੁਖੀਆ ਨੂੰ ਬੁਲਾ ਕੇ ਆਖਿਆ, "ਮੁਖੀਆ ਜੀ, ਤੁਸੀਂ ਉੱਕਾ ਹੀ ਫਿਕਰ ਨਾ ਕਰੋ। ਤੁਸੀਂ ਮੈਨੂੰ ਆਪਣੇ ਪਿੰਡ ਵਿੱਚ ਆਸਰਾ ਦਿੱਤਾ ਹੈ, ਇਸ ਕਰਕੇ ਤੁਹਾਡੇ ਇਸ ਉਪਕਾਰ ਦਾ ਬਦਲਾ ਮੈਂ ਜ਼ਰੂਰ ਚੁਕਾਵਾਂਗਾ। ਮੈਂ ਤੁਹਾਨੂੰ ਇੱਕ ਤਰਕੀਬ ਦੱਸਦਾ ਹਾਂ। ਤੁਸੀਂ ਆਸੇ-ਪਾਸੇ ਦੇ ਪਿੰਡਾਂ ਦੇ ਮੁਖੀਆਂ ਨੂੰ ਇਕੱਠਾ ਕਰਕੇ ਰਾਜਧਾਨੀ ਲੈ ਚੱਲੋ।" ਮੁਖੀਆ ਨੇ ਨਜ਼ਦੀਕ ਦੇ ਚਾਰ-ਪੰਜ ਮੁਖੀਆ ਇਕੱਠੇ ਕਰਕੇ ਅਤੇ ਸਾਰੇ ਰਾਜਧਾਨੀ ਵੱਲ ਨੂੰ ਚੱਲ ਪਏ। ਤੇਨਾਲੀ ਰਾਮ ਉਹਨਾਂ ਦੇ ਨਾਲ ਸਨ। ਰਾਜਧਾਨੀ ਦੇ ਬਾਹਰ ਪਹੁੰਚ ਕੇ ਉਹ ਇੱਕ ਸਥਾਨ 'ਤੇ ਪਹੁੰਚ ਗਏ। ਉਹਨਾਂ ਵਿੱਚੋਂ ਇੱਕ ਤੇਨਾਲੀ ਰਾਮ ਨੇ ਮੁਖੀਆ ਦਾ ਸੁਨੇਹਾ ਲੈ ਕੇ ਰਾਜ ਦਰਬਾਰ ਭੇਜਿਆ। ਉਹ ਵਿਅਕਤੀ ਦਰਬਾਰ ਵਿੱਚ ਪਹੁੰਚਿਆ ਅਤੇ ਬੋਲਿਆ, "ਮਹਾਰਾਜ, ਸਾਡੇ ਪਿੰਡ ਦੇ ਖੂਹ ਰਾਜਧਾਨੀ ਦੇ ਬਾਹਰ ਡੇਰਾ ਲਾਈ ਬੈਠੇ ਹਨ। ਤੁਸੀਂ ਕਿਰਪਾ ਕਰਕੇ ਰਾਜਕੀ ਖੂਹ ਨੂੰ ਉਹਨਾਂ ਦੀ ਅਗਵਾਈ ਕਰਨ ਲਈ ਭੇਜ ਦੇਵੋ।" ਮਹਾਰਾਜ ਉਸ ਦੀ ਗੱਲ ਸੁਣ ਕੇ ਭੜਕ ਗਏ। ਉਹਨਾਂ ਨੂੰ ਸਮਝਦਿਆਂ ਦੇਰ ਨਹੀਂ ਲੱਗੀ ਕਿ ਇਹ ਤੇਨਾਲੀ ਰਾਮ ਦੀ ਹੀ ਸੂਝ-ਬੂਝ ਹੈ। ਉਹਨਾਂ ਨੇ ਛੇਤੀ ਹੀ ਪੁੱਛਿਆ, "ਸੱਚ-ਸੱਚ ਦੱਸੋ ਕਿ ਤੁਹਾਨੂੰ ਇਹ ਜੁਗਤ ਕਿਸ ਨੇ ਦੱਸੀ?" "ਮਹਾਰਾਜ, ਕੁਝ ਦਿਨ ਪਹਿਲਾਂ ਸਾਡੇ ਪਿੰਡ ਵਿੱਚ ਆ ਕੇ ਇੱਕ ਪਰਦੇਸੀ ਠਹਿਰਿਆ ਹੈ। ਉਸਨੇ ਹੀ ਸਾਨੂੰ ਇਹ ਤਰਕੀਬ ਦੱਸੀ ਹੈ।" "ਕਿੱਥੇ ਹੈ ਉਹ?" "ਮੁਖੀਆ ਜੀ ਦੇ ਨਾਲ ਰਾਜਧਾਨੀ ਦੇ ਬਾਹਰ ਠਹਿਰਿਆ ਹੋਇਆ ਹੈ।" ਮਹਾਰਾਜ ਖੁਦ ਰੱਥ 'ਤੇ ਚੜ੍ਹ ਕੇ ਰਾਜਧਾਨੀ ਦੇ ਬਾਹਰ ਗਏ ਅਤੇ ਤੇਨਾਲੀ ਰਾਮ ਨੂੰ ਧੂਮ-ਧਾਮ ਨਾਲ ਦਰਬਾਰ ਵਿੱਚ ਲੈ ਕੇ ਆਏ ਅਤੇ ਪਿੰਡ ਵਾਲਿਆਂ ਨੂੰ ਇਨਾਮ ਦੇ ਕੇ ਵਿਦਾ ਕੀਤਾ। ਧੰਨਵਾਦ।